ਸੇਵਕ ਨੂੰ ਪ੍ਰਭੂ ਨੇ ਇਸ ਪੁਲਪਟ ਤੇ ਇਸ ਲਈ ਨਹੀਂ ਖੜੇ ਕੀਤਾ ਕਿ ਲੋਕਾਂ ਨੂੰ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਉਹਨਾਂ ਨੂੰ ਕਮਾਈ ਦਾ ਸਾਧਨ ਬਣਾ ਰੱਖਣ। ਪਾਸਟਰ ਨੂੰ ਜੇ ਪੁਲਪਟ ਦਿੱਤਾ ਗਿਆ ਹੈ, ਕਿਸੇ ਮਨੁੱਖ ਨੂੰ ਪੁਲਪਟ ਦਿੱਤਾ ਗਿਆ ਹੈ, ਤਾਂ ਇਸ ਲਈ ਦਿੱਤਾ ਗਿਆ ਕਿ ਉਹ ਲੋਕਾਂ ਨੂੰ ਤਿਆਰ ਕਰੇ ਪ੍ਰਭੂ ਦੀ ਆਮਦ ਲਈ। ਸਾਰੇ ਤਿਆਰ ਨਹੀਂ ਹੁੰਦੇ ਨਾ ਹੋਣ, ਪਰ ਕੁਛ ਤਾਂ ਹੋਣ, ਉਹਨੂੰ ਮਿਲਣ ਦੇ ਲਈ। ਚਾਪਲੂਸੀ ਕਰਨ ਵਾਲੇ ਅੱਜ ਕੱਲ੍ਹ ਜ਼ਿਆਦਾ ਪੁਲਪਟ ਤੇ ਆ ਗਏ, ਪਰ ਆਓ ਸੱਚ ਨੂੰ ਸੱਚ ਕਹਿਣਾ ਸਿੱਖੀਏ। ਡਰੋ ਨਾ, ਉਹ ਭੱਜ ਜਾਵੇਗਾ। ਜੇ ਉਹ ਇਸੇ ਵਾਣੀ ਦੀ ਭੇਡ ਹੋਈ ਤੇ ਕਿਤੇ ਨਹੀਂ ਚੱਲੀ। ਜੋ ਇਸ ਵਾਣੀ ਦੀ ਭੇਡ ਨਹੀਂ, ਉਹਨੂੰ ਰੋਕਿਆ ਨਹੀਂ ਜਾ ਸਕਦਾ। ਮੈਂ ਇੱਕ ਆਪਣੇ ਦਿਲ 'ਚ ਸੋਚਿਆ, ਜਿਹਨੇ ਭੱਜਣਾ ਉਹਨੂੰ ਜਿੰਨਾ ਮਰਜ਼ੀ ਤੁਸੀਂ ਕਰ ਲਓ ਨਾ, ਉਹਨੇ ਭੱਜ ਹੀ ਜਾਣਾ। ਜਿਹਨੇ ਨਹੀਂ ਭੱਜਣਾ, ਉਹ ਭਾਵੇਂ ਕਿ ਸ਼ੇਖਿਆਂ ਨੂੰ ਸੁੱਟੋ, ਨਹੀਂ ਭੱਜਣਾ। ਤੇ ਅੱਜ ਅਸੀਂ ਚੁੱਪ ਰਹੀਏ, ਕਿਤੇ ਡਰਦੇ ਹੋ ਭੱਜ ਨਾ ਜਾਣ ਕਿਤੇ। ਜੇ ਸਾਡੇ ਹੋਣਗੇ ਤਾਂ ਸਾਡੇ ਕੋਲ ਰਹਿਣਗੇ, ਜੇ ਸਾਡੇ ਨਹੀਂ ਤਾਂ ਉਹਨੂੰ ਰੋਕਿਆ ਨਹੀਂ ਜਾ ਸਕਦਾ। ਐਵੇਂ ਦੁਸ਼ਮਣ ਦੀ ਖਾਤਰ ਵੀ ਚਲੋ ਕੁਝ ਪੈਸਾ ਆਉਂਦਾ ਆ, ਘਰ ਦੇ ਗੁਜ਼ਾਰੇ ਵਿੱਚ ਚੱਲਣਗੇ, ਗੁਜ਼ਾਰੇ ਲੋਕ ਥੋੜੀ ਚਲਾਉਂਦੇ।